ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਆਰੰਭ ਹੋਈ ਹੈ ਆਸਾ ਰਾਗ ਦੇ ਵਿੱਚ। ਪਾਤਸ਼ਾਹ ਜੀ ਦਾ ਇਹ ਛੰਤ ਕੱਲ੍ਹ ਆਰੰਭ ਹੋਏ ਸੀ, ਜਿਹਦੇ ਅੱਜ ਤੀਜੇ ਬੰਦ ਪਾਤਸ਼ਾਹ ਜੀ ਆਰੰਭ ਕਰਦੇ ਹਨ ਪੰਚਮ ਪਾਤਸ਼ਾਹ ਜੀ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਨੌ ਨਿਧੇ, ਨੌ ਨਿਧੇ ਮੇਰੇ ਘਰ ਮਹਿ ਆਈ RAM, ਸਭ ਕਿਛ ਮੈਂ ਸਭ ਕਿਛ ਪਾਇਆ ਨਾਮ ਧਿਆਈ RAM। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਇਸ ਬੰਦ ਨੂੰ ਆਰੰਭ ਕਰਦੇ ਹੋਏ ਤੀਜੇ ਬੰਦ ਨੂੰ ਬਚਨ ਕਰਦੇ ਹਨ। ਨੌ ਨਵ ਨਿਧੇ, ਨੌ ਨਿਧੇ ਪਹਿਲੋ ਨਾਵੇ, ਨੰਨਾ ਵਾਵੇ ਦੇ ਨਾਲ ਏ, ਫਿਰ ਨੰਨਾ ਊੜੇ ਦੇ ਨਾਲ ਏ। ਇਹ ਲਫ਼ਜ਼ ਦੇ ਅਰਥ ਇੱਕੋ ਹੀ ਬਣਦੇ ਹਨ, ਪਰ ਬੋਲਣ ਦੇ ਵਿੱਚ ਫਰਕ ਹੈ। ਮਹਾਰਾਜ ਜੀ ਇਹ ਤੀਜਾ ਬੰਦ ਆਰੰਭ ਕਰ ਰਹੇ ਹਨ। ਨਾਮ ਨਿਧੇ, ਨੌ ਨਿਧੇ ਮੇਰੇ ਘਰ ਮਹਿ ਆਈ RAM। ਮਹਾਰਾਜ ਜੀ ਕਹਿੰਦੇ ਜਦੋਂ ਉਹ ਪਰਮੇਸ਼ਰ ਦੀ ਪ੍ਰਾਪਤੀ ਹੋ ਗਈ ਨਾ ਹਰੀ ਦੀ, ਕਿਸੇ ਜਗਿਆਸੂ ਨੂੰ, ਗੁਰਸਿੱਖ ਪਿਆਰੇ ਭਗਤ ਨੂੰ ਉਹਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਉਹਦੇ ਘਰ ਦੇ ਵਿੱਚ 9 ਨਿਧੀਆਂ 18 ਸਿੱਧੀਆਂ ਆ ਜਾਂਦੀਆਂ ਹਨ। ਨਵ ਨਿਧੇ ਨੌ ਨਿਧ ਮੇਰੇ ਘਰ ਆਏ ਰਾਮ। ਮਹਾਰਾਜ ਜੀ ਕਹਿੰਦੇ ਹਿਰਦੇ ਰੂਪੀ ਸਾਡੇ ਘਰ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹ ਪ੍ਰਭੂ ਪਰਮਾਤਮਾ ਦੇ ਆਉਣ ਕਾਰਨ ਮਹਾਰਾਜ ਜੀ ਦੇ ਨੌ ਨਿਧੀਆਂ ਦੇ ਖਜ਼ਾਨੇ ਭਰਤੇ ਹਨ। ਕਿਉਂਕਿ ਭਗਤਾਂ ਦੀਆਂ, ਗੁਰਮੁਖਾਂ ਦੀਆਂ, ਗੁਰਸਿੱਖ ਪਿਆਰਿਆਂ ਦੀਆਂ ਉਹ ਦਾਸੀਆਂ ਹਨ ਨੌ ਨਿਧੀਆਂ। ਮਹਾਰਾਜ ਜੀ ਦੇ ਹਿਰਦੇ ਦੇ ਵਿੱਚ ਜਦੋਂ ਕਿਸੇ ਦੇ ਪ੍ਰਕਾਸ਼ ਹੋ ਜਾਂਦਾ ਹੈ ਤੇ ਨੌ ਨਿਧੀਆਂ 18 ਸਿੱਧੀਆਂ ਆਪਣੇ ਆਪ ਆਟੋਮੈਟਿਕ ਉਹਦੇ ਚਰਨਾਂ ਵਿੱਚ ਆ ਟਿਕਦੀਆਂ ਹਨ। ਤੇ ਮਹਾਰਾਜ ਜੀ ਕਹਿੰਦੇ ਸਾਡੇ ਘਰ ਦੇ ਵਿੱਚ ਹਿਰਦੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਨੌ ਨਿਧੀਆਂ ਮੇਰੇ ਘਰ ਮੈਂ ਆਈ ਰਾਮ, ਇਸ ਘਰ ਦੇ ਵਿੱਚ ਆ ਗਈਆਂ। ਸਭ ਕਿਛ ਮੈਂ ਸਭ ਕਿਛ ਪਾਇਆ, ਨਾਮ ਧਿਆਈ ਰਾਮ। ਤੇ ਮਹਾਰਾਜ ਜੀ ਕਹਿੰਦੇ ਅਸੀਂ ਸਭ ਕੁਛ ਪ੍ਰਾਪਤ ਕਰ ਲਿਆ ਨਾਮ ਨੂੰ ਧਿਆਉਣ ਦੇ ਨਾਲ। ਮਹਾਰਾਜ ਜੀ ਕਹਿੰਦੇ ਨਾਮ ਨੂੰ ਜਪਣ ਦੇ ਨਾਲ, ਨਾਮ ਨੂੰ ਜਪਣ ਦੇ ਨਾਲ ਮਹਾਰਾਜ ਜੀ ਕਹਿੰਦੇ ਸਾਰੇ ਕਾਰਜ ਸਿੱਧ ਹੋ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਜਿਹੜੀਆਂ ਚੀਜ਼ਾਂ ਵਸਤੂਆਂ ਪਿੱਛੇ ਅਸੀਂ ਦੌੜਦੇ ਹਾਂ, ਪਰ ਜਦੋਂ ਗੁਰਸਿੱਖ ਕੋਈ ਉਹਨੂੰ ਮਨ ਦੇ ਵਿੱਚ ਧਿਆਉਣਾ ਕਰਦਾ ਹੈ, ਨਾਮ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ, ਤੇ ਮਹਾਰਾਜ ਜੀ ਕਹਿੰਦੇ ਸਭ ਕੁਛ ਮੈਂ ਸਭ ਕੁਛ ਪਾਇਆ। ਮਹਾਰਾਜ ਜੀ ਕਹਿੰਦੇ ਫਿਰ ਮੰਗਣ ਦੀ ਲੋੜ ਨਹੀਂ ਪੈਂਦੀ, ਫਿਰ ਮਹਾਰਾਜ ਜੀ ਸਾਰੇ ਸੁੱਖ ਨਾਮ ਦੇ ਵਿੱਚ ਹੀ ਬਖਸ਼ ਦਿੰਦੇ ਹਨ। ਨਾਮ ਦੇ ਰਾਹੀਂ ਮਹਾਰਾਜ ਜੀ ਆਤਮਾ ਨੂੰ ਸੁੱਖ ਦੇ ਦਿੰਦੇ ਹਨ। ਆਤਮਿਕ ਸੁੱਖ ਦੀ ਪ੍ਰਾਪਤੀ ਹੋਣ ਕਾਰਨ ਸਾਰੇ ਸੁੱਖ ਆ ਜਾਂਦੇ ਹਨ। ਨਾਮ ਧਿਆਈ ਸਦਾ ਸਖਾਈ, ਸਹਿਜ ਸੁਭਾਈ ਗੋਵਿੰਦਾ। ਤੇ ਮਹਾਰਾਜ ਜੀ ਕਹਿੰਦੇ ਨਾਮ ਨੂੰ ਧਿਆਉਣ ਦੇ ਨਾਲ ਸਦਾ ਵਾਸਤੇ ਸੁਖੀ ਸੌਖੇ ਹੋ ਜਾਵਾਂਗੇ, ਸੁਖੀ ਹੋ ਜਾਵਾਂਗੇ। ਤੇ ਮਹਾਰਾਜ ਜੀ ਕਹਿੰਦੇ ਸਹਿਜ ਸੁਭਾਈ ਗੋਬਿੰਦਾ, ਸਹਿਜ ਮਹਾਰਾਜ ਜੀ ਕਹਿੰਦੇ ਉਹ ਪ੍ਰਮਾਤਮਾ ਨੂੰ ਜਦੋਂ ਪ੍ਰਾਪਤ ਕਰਾਂਗੇ ਤੇ ਮਹਾਰਾਜ ਜੀ ਕਹਿੰਦੇ ਫਿਰ ਨਾਮ ਨੂੰ ਧਿਆਉਣ ਦੇ ਨਾਲ ਸੁਖ ਆਨੰਦ ਸੁਖ, ਮਹਾਰਾਜ ਜੀ ਕਹਿੰਦੇ ਸਦਾ ਵਾਸਤੇ ਸੁਖਦਾਈ ਸੁਖ ਹੀ ਹੋ ਜਾਵਾਂਗੇ। ਗਣਤ ਮਿਟਾਈ ਚੁੱਕੀ ਧਾਈ, ਕਦੇ ਨਾ ਵਿਆਪੇ ਮਨ ਚਿੰਦਾ। ਤੇ ਮਹਾਰਾਜ ਜੀ ਕਹਿੰਦੇ ਗਣਤ ਮਿਟ ਜਾਵੇਗੀ ਤੇ ਮਾੜੀ ਜਿਹੜੀ ਮੱਤ ਹੈ ਉਹ ਨਾਸ ਹੋ ਜਾਵੇਗੀ, ਕਦੇ ਵਿਆਪੇ ਮਨ ਚਿੰਦਾ। ਮਨ ਚਿੰਦਿਆ ਫਲ ਜਿਹੜਾ ਉਹ ਪ੍ਰਾਪਤ ਕਰ ਲਵਾਂਗੇ। ਗੋਵਿੰਦ ਗਾਜੇ ਅਨਹਦ ਵਾਜੇ, ਅਚਰਜ ਸੋਭ ਬਨਾਈ। ਤੇ ਮਹਾਰਾਜ ਜੀ ਕਹਿੰਦੇ ਫਿਰ ਗੋਬਿੰਦ ਧਰਤੀ ਦਾ ਜਿਹੜਾ ਪਾਲਣਹਾਰਾ ਹੈ ਉਹ ਹਿਰਦੇ ਵਿੱਚੋਂ ਅਨਹਦ ਦੀ ਧੁਨ ਵਜਾ ਦੇਵੇਗਾ। ਮਹਾਰਾਜ ਜੀ ਕਹਿੰਦੇ ਹਿਰਦੇ ਵਿੱਚ ਉਹ ਗੱਜ ਜਾਵੇਗਾ।
ਉਹ ਹਿਰਦੇ ਵਿੱਚ ਅਨਾਹਦ ਵਾਜੇ ਅਚਰਜ ਸੋਭ ਬਣਾਈ। ਉਹ ਸੋਭਾ ਅਚਰਜ ਹੁੰਦੀ ਹੈ, ਉਹ ਕੌਤਕ ਅਚਰਜ ਹੁੰਦਾ ਪਰਮਾਤਮਾ ਦਾ, ਜਿਹੜਾ ਕਿ ਸਾਡੇ ਵਰਗੇ ਆਮ ਲੋਕਾਂ ਦੇ ਸਮਝ ਤੋਂ ਪਰੇ ਹੈ। ਕਿਉਂਕਿ ਜਿਨ੍ਹਾਂ ਦੇ ਹਿਰਦੇ ਵਿੱਚ ਉਹ ਅਨਾਹਦ ਵੱਜ ਜਾਂਦਾ ਹੈ, ਸੱਚੀ ਬਾਣੀ ਦੇ ਵਾਜੇ ਵੱਜ ਜਾਂਦੇ ਹਨ, ਉਹਨਾਂ ਨੂੰ ਫਿਰ ਬਾਹਰਲੇ ਵਾਜਿਆਂ ਦੀ ਕੋਈ ਲੋੜ ਨਹੀਂ ਹੁੰਦੀ। ਬਾਹਰਲੀਆਂ ਚੀਜ਼ਾਂ ਦੀ ਉਹਨਾਂ ਦੀ ਬਿਰਤੀ ਸੁਰਤੀ ਖਤਮ ਹੋ ਜਾਂਦੀ ਹੈ। ਉਹਨਾਂ ਦੀ ਆਤਮਾ ਜਿਹੜੀ ਹੈ ਉਹ ਸੁੱਚੀ ਬਣ ਜਾਂਦੀ ਹੈ, ਉੱਚੀ ਉੱਠ ਜਾਂਦੀ ਹੈ ਸੰਸਾਰ ਨਾਲੋਂ। ਉਹ ਸਦਾ ਵਾਸਤੇ ਸ਼ਾਂਤ ਹੋ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਅਨਾਹਦ ਵਾਜੇ ਅਚਰਜ ਸੋਭ ਬਣਾਈ। ਉਹਨਾਂ ਦੀ ਸੋਭਾ ਫਿਰ ਮਾਲਕ ਆਪ ਬਣਾਉਂਦਾ ਹੈ। ਕਹੋ ਨਾਨਕ ਪਿਰ ਮੇਰੇ ਸੰਗੇ ਤਾਂ ਮੈਂ ਨਵ ਨਿਧ ਪਾਈ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਜਵਾਬ ਦਿੰਦੇ ਨੇ, ਕਹੋ ਨਾਨਕ ਪਿਰ ਮੇਰੇ ਸੰਗੇ, ਪਿਰ ਪਤੀ ਪ੍ਰਮਾਤਮਾ ਮੇਰੇ ਸੰਗ ਹੈ ਹੁਣ। ਮਹਾਰਾਜ ਜੀ ਕਹਿੰਦੇ ਹੁਣ ਮੇਰੇ ਸੰਗ ਵਸਦਾ ਪਤੀ ਪਰਮੇਸ਼ਰ, ਉਹ ਮੇਰੇ ਨਾਲ ਰਹਿੰਦਾ ਹੈ। ਕਿਉਂ ਨਵ ਨਿਧ ਪਾਈ। ਮਹਾਰਾਜ ਜੀ ਕਹਿੰਦੇ ਮੈਂ ਉਸ ਤੋਂ ਨੌ ਨਿਧੀਆਂ ਦੀ ਪ੍ਰਾਪਤੀ ਕਰ ਲਈ। ਸਰਸੜੇ ਸਰਸੜੇ ਮੇਰੇ ਭਾਈ ਸਭ ਮੀਤਾ ਰਾਮ। ਅਗਲਾ ਪਦ ਚੌਥਾ ਅਖੀਰਲਾ ਪਦ ਮਹਾਰਾਜ ਜੀ ਆਰੰਭ ਕਰਦੇ ਨੇ ਇਸ ਸ਼ਬਦ ਦਾ। ਸਰਸੜੇ ਸਰਸੜੇ ਮੇਰੇ ਭਾਈ ਸਭ ਮੀਤਾ ਰਾਮ। ਖੁਸ਼ੀ ਦੇ ਘਰ ਵਿੱਚ, ਸਰਸੜੇ ਲਫ਼ਜ਼ ਦਾ ਅਰਥ ਬਣਦਾ ਖੁਸ਼ੀ, ਮਨ ਦੀ ਖੁਸ਼ੀ ਪ੍ਰਾਪਤ ਹੋ ਜਾਣੀ। ਮੇਰੇ ਭਾਈ ਸਭ ਮੀਤਾ, ਮੇਰੇ ਭਾਈ ਮਹਾਰਾਜ ਜੀ ਕਹਿੰਦੇ ਮੇਰੇ ਮਿੱਤਰ, ਮਹਾਰਾਜ ਜੀ ਕਹਿੰਦੇ ਉਹ ਖੁਸ਼ੀ ਦੇ ਵਿੱਚ ਆ ਗਏ ਹਨ। ਜਦੋਂ ਖੁਸ਼ੀ ਦਾ ਕੋਈ ਸਮਾਂ ਹੁੰਦਾ ਨਾ, ਤੇ ਉਹ ਸਾਰੇ ਪਰਿਵਾਰ ਵਿੱਚ ਖੁਸ਼ੀ ਆ ਜਾਂਦੀ ਹੈ, ਮਾਹੌਲ ਖੁਸ਼ੀ ਦਾ ਬਣ ਜਾਂਦਾ ਹੈ, ਉੱਥੇ ਸਾਰਾ ਪਰਿਵਾਰ ਹੀ ਖੁਸ਼ ਹੁੰਦਾ ਹੈ, ਰਿਸ਼ਤੇਦਾਰ ਖੁਸ਼ ਹੁੰਦੇ ਹਨ। ਤੇ ਜਦੋਂ ਗੁਰਸਿੱਖ ਦੇ ਅੰਦਰ ਖੁਸ਼ੀ ਬਣਦੀ ਹੈ, ਉਹਦਾ ਮਿੱਤਰ ਪ੍ਰਭੂ ਬਣ ਜਾਂਦਾ ਰਾਮ। ਤੇ ਮਹਾਰਾਜ ਜੀ ਕਹਿ ਰਹੇ ਨੇ ਭਾਈ ਸਭ ਮੀਤਾ ਰਾਮ। ਮਹਾਰਾਜ ਜੀ ਕਹਿੰਦੇ ਉਹ ਮਿੱਤਰ ਰਾਮ ਬਣ ਗਿਆ ਜਦੋਂ, ਤੇ ਮਹਾਰਾਜ ਜੀ ਕਹਿੰਦੇ ਫਿਰ ਭਾਈ ਸਾਰੇ ਮਹਾਰਾਜ ਜੀ ਕਹਿੰਦੇ ਖੁਸ਼ੀ ਵਿੱਚ ਆ ਜਾਂਦੇ, ਇੰਦਰੇ ਇੰਦਰੀਆਂ ਸਰੀਰ ਦੇ। ਸਰਸੜੇ ਸਰਸੜੇ ਮੇਰੇ ਭਾਈ ਮੀਤਾ ਰਾਮ। ਮਹਾਰਾਜ ਜੀ ਕਹਿੰਦੇ ਸਾਰੇ ਖੁਸ਼ੀ ਦੇ ਘਰ ਵਿੱਚ ਆ ਗਏ। ਬਿਖਮੋ ਬਿਖਮ ਅਖਾੜਾ ਮੈਂ ਗੁਰ ਮਿਲ ਜੀਤਾ ਰਾਮ। ਬਿਖਮੋ ਅਖਾੜਾ ਜਿਹੜਾ ਹੈ ਉਹਨੂੰ ਜਿੱਤ ਲਿਆ। ਜਿਵੇਂ ਇੱਕ ਪਹਿਲਵਾਨਾਂ ਦਾ ਅਖਾੜਾ ਹੁੰਦਾ ਨਾ, ਬਿਖਮ ਅਖਾੜਾ ਉਹਨੂੰ ਵੀ ਕਿਹਾ ਜਾਂਦਾ ਹੈ। ਤੇ ਉਹ ਅਖਾੜੇ ਦੇ ਵਿੱਚ ਬੜੀ ਮਿਹਨਤ ਦੇ ਨਾਲ ਜਿੱਤਣਾ ਪੈਂਦਾ ਹੈ, ਕੋਈ ਸੌਖਾ ਨਹੀਂ ਹੈਗਾ ਉਹ ਅਖਾੜਾ ਜਿੱਤਣਾ। ਉਹ ਪਹਿਲਵਾਨਾਂ ਨੂੰ ਉਸ ਬਾਰੇ ਪਤਾ ਹੁੰਦਾ ਅਖਾੜੇ ਬਾਰੇ, ਕਿਵੇਂ ਉਹ ਜਿੱਤਦੇ ਹਨ, ਕਿੰਨੀ ਮਿਹਨਤ ਕਰਦੇ ਹਨ, ਕਿੰਨਾ ਮੁਸ਼ੱਕਤ ਘਾਲ ਕੇ ਉਹ ਤਿਆਰੀ ਕਰਦੇ ਹਨ, ਫਿਰ ਕਿਤੇ ਉਹ ਅਖਾੜਾ ਜਿੱਤਿਆ ਜਾਂਦਾ ਹੈ। ਤੇ ਜਿਹੜਾ ਸਾਡਾ ਅਖਾੜਾ ਹੈ ਮਹਾਰਾਜ ਜੀ ਕਹਿੰਦੇ ਇਸ ਤੋਂ ਵੀ ਔਖਾ ਹੈ।
ਜਿਹੜਾ ਮਨ ਦਾ ਅਖਾੜਾ, ਇਹਨੂੰ ਜਿੱਤਣਾ ਕਿਤੇ ਸੌਖਾ ਨਹੀਂ। ਜਿਵੇਂ ਬਾਹਰੋਂ ਅਖਾੜਾ ਜਿੱਤਣਾ ਔਖਾ ਹੈ ਨਾ, ਵਿਖਮੋ ਵਿਖਮ ਅਖਾੜਾ ਮੈਂ ਗੁਰ ਮਿਲ ਜੀਤਾ, ਇੱਕੋ ਹੀ ਰਸਤਾ ਹੈ। ਮਹਾਰਾਜ ਜੀ ਕਹਿੰਦੇ ਗੁਰੂ ਦੇ ਮੇਲ ਨਾਲ ਹੀ ਇਹ ਅਖਾੜੇ ਨੂੰ ਜਿੱਤ ਸਕਦੇ ਆ, ਇਹ ਭਰਮ ਤੋਂ ਬਾਹਰ ਆ ਸਕਦੇ ਆ। ਭਰਮ ਦੇ ਵਿੱਚ ਫਸੇ ਹੋਏ ਅਸੀਂ ਬਾਹਰ ਨਹੀਂ ਨਿਕਲ ਸਕਦੇ। ਜ਼ਿੰਦਗੀ ਗਲ ਜਾਂਦੀ ਹੈ, ਜ਼ਿੰਦਗੀ ਲੰਘ ਜਾਂਦੀ ਹੈ, ਅਸੀਂ ਭਰਮ ਦੇ ਵਿੱਚ ਹੀ ਫਸੇ ਰਹਿੰਦੇ ਹਾਂ। ਕਿੰਨਾ ਵੱਡਾ ਔਖਾ ਇਹਦੇ ਵਿੱਚੋਂ ਨਿਕਲਣਾ ਯਾਰ, ਇਹਦੇ ਵਿੱਚੋਂ ਨਿਕਲਣਾ ਸੌਖਾ ਨਹੀਂ ਹੈ। ਜਿਵੇਂ ਮਹਾਰਾਜ ਜੀ ਕਹਿੰਦੇ ਇੱਕ ਅਖਾੜਾ ਜਿੱਤਣ ਵਾਲਾ ਪਹਿਲਵਾਨ ਬੜਾ ਔਖੀ ਔਖਾਈ ਦੇ ਨਾਲ ਉਹ ਅਖਾੜਾ ਜਿੱਤ ਪਾਉਂਦਾ ਹੈ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਅਖਾੜੇ ਨੂੰ ਗੁਰੂ ਤੋਂ ਬਿਨਾਂ ਨਹੀਂ ਜਿੱਤਿਆ ਜਾਂਦਾ, ਉਹਨੂੰ ਵੀ ਗੁਰੂ ਧਾਰਨ ਕਰਨਾ ਪੈਂਦਾ। ਉਹਨੂੰ ਉਹ ਜੁਗਤੀਆਂ ਦੱਸਦਾ ਪਹਿਲਵਾਨ ਨੂੰ, ਜਿਵੇਂ ਜਿੰਨਾ ਮਰਜ਼ੀ ਤਕੜਾ ਪਹਿਲਵਾਨ ਹੋਵੇ, ਜੇ ਉਹਨੂੰ ਢੰਗ ਜੁਗਤੀਆਂ ਨਹੀਂ, ਉਹ ਹਾਰ ਜਾਂਦਾ, ਉਹ ਹਾਰ ਜਾਂਦਾ। ਮਾੜੇ ਪਹਿਲਵਾਨ ਦੇ ਅੱਗੇ ਵੀ ਉਹ ਹਾਰ ਜਾਂਦਾ, ਕਿਉਂਕਿ ਉਹਨੂੰ ਪਤਾ ਨਹੀਂ ਹੁੰਦਾ ਕਿਸ ਤਰ੍ਹਾਂ ਗੇਰਨਾ, ਕਿਸ ਤਰ੍ਹਾਂ ਸੱਟਣਾ, ਕੰਡ ਲਵਾਉਣੀ ਹੈ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਇਹ ਸੰਸਾਰ ਰੂਪੀ ਅਖਾੜਾ ਭਰਮ ਦਾ, ਇਹਦੇ ਵਿੱਚੋਂ ਜਿੱਤਣਾ ਸੌਖਾ ਨਹੀਂ। ਇੱਥੇ ਵੀ ਗੁਰੂ ਧਾਰਨ ਪੈਂਦਾ, ਸੱਚੇ ਗੁਰੂ ਨੂੰ ਧਾਰਨ ਕਰਨਾ ਪੈਂਦਾ। ਗੁਰ ਮਿਲ ਜੀਤਾ ਰਾਮ। ਮਹਾਰਾਜ ਜੀ ਕਹਿੰਦੇ ਗੁਰੂ ਦੇ ਨਾਲ ਜਦੋਂ ਮੇਲ ਬਣਾ ਲਿਆ ਨਾ, ਫਿਰ ਮਹਾਰਾਜ ਜੀ ਜੁਗਤੀ ਦੱਸਦੇ ਨੇ ਭਰਮ ਦੇ ਵਿੱਚੋਂ ਬਾਹਰ ਨਿਕਲਣ ਦੀ। ਫਿਰ ਇਹ ਮਹਾਰਾਜ ਜੀ ਕਹਿੰਦੇ ਭਰਮ ਦਾ ਅਖਾੜਾ ਮਹਾਰਾਜ ਜੀ ਕੱਟ ਦਿੰਦੇ ਹਨ, ਇਹਦੇ ਤੋਂ ਜਿੱਤ ਪ੍ਰਾਪਤ ਹੋ ਜਾਂਦੀ ਹੈ, ਉਹਦੇ ਤੋਂ ਜਿੱਤ ਮਿਲ ਜਾਂਦੀ ਹੈ। ਜਿਵੇਂ ਮਸਕੀਨ ਗਿਆ ਸੀ ਨਾ, ਸੁਖੀ ਵਸੇ ਮਸਕੀਨੀਆਂ ਆਪ ਨਿਵਾਰ ਤਲੇ, ਮਹਾਰਾਜ ਜੀ ਨੇ ਉਹਨਾਂ ਸੁਖਮਨੀ ਸਾਹਿਬ ਜੀ ਦੇ ਵਿੱਚ ਪਦ ਦਰਜ ਕਰਤਾ। ਕਾਹਦੇ ਵਾਸਤੇ? ਉਹਦੇ ਮਨ ਦੇ ਵਿੱਚ ਗੁਰੂ ਪ੍ਰਤੀ, ਸਤਿਗੁਰਾਂ ਪ੍ਰਤੀ ਸਤਿਕਾਰ ਆ ਗਿਆ ਸੀ, ਤਾਂ ਉਹਦਾ ਮਹਾਰਾਜ ਜੀ ਨੇ ਪੰਕਤੀ ਦਰਜ ਕੀਤੀ ਹੈ, ਸੁਖੀ ਵਸੇ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਮਸਕੀਨੀਆਂ ਪਹਿਲਵਾਨ ਸੀ ਬੜਾ ਤਕੜਾ, ਜਿਹਦੇ ਅੱਗੇ ਕੋਈ ਪਹਿਲਵਾਨ ਖੜਦਾ ਨਹੀਂ ਸੀ ਮਸਕੀਨੀ ਅੱਗੇ। ਤੇ ਜਦੋਂ ਗੁਰੂ ਦਾ ਸਿੱਖ ਗਿਆ ਸੀ ਨਾ, ਉਹਨੂੰ ਮਾਇਆ ਦੀ ਲੋੜ ਸੀ, ਤੇ ਮਹਾਰਾਜ ਜੀ ਵਾਸਤੇ ਮਾਇਆ ਚਾਹੀਦੀ ਸੀ, ਕਿਸੇ ਪਾਸੇ ਵੀ ਕੋਈ ਯਤਨ ਨਹੀਂ ਹੋਇਆ। ਤੇ ਉਹ ਪਤਾ ਲੱਗ ਗਿਆ ਕਿ ਕੁਸ਼ਤੀ ਦਾ ਅਖਾੜਾ ਲੱਗ ਰਿਹਾ ਹੈ, ਉੱਥੇ ਇੰਨਾ ਇਨਾਮ ਰੱਖਿਆ ਗਿਆ ਹੈ, ਜਿਹੜਾ ਹਾਰੇਗਾ ਉਹਨੂੰ ਇੰਨੇ ਪੈਸੇ ਮਿਲਣਗੇ, ਜਿਹੜਾ ਜਿੱਤੇਗਾ ਉਹਨੂੰ ਵੱਧ ਮਿਲਣਗੇ। ਤੇ ਉਹ ਗੁਰਸਿੱਖ ਨੇ ਪਰਵਾਹ ਨਹੀਂ ਕੀਤੀ, ਮਾੜਾ ਜਿਹਾ ਗੁਰਸਿੱਖ ਸੀ, ਦੇਖੋ ਪਤਲਾ, ਕੋਈ ਜਾਨ ਨਹੀਂ ਸਰੀਰ 'ਚ ਬਹੁਤੀ, ਤੇ ਇੰਨਾ ਵੱਡਾ ਭਲਵਾਨ ਹੈ, ਇੱਕ ਗੁਰੂ ਦੇ ਪਿੱਛੇ ਉਹਦੇ ਨਾਲ ਲੜਨ ਚਲਾ ਗਿਆ। ਕਹਿੰਦੇ ਮੇਰਾ ਗੁਰੂ ਖੁਸ਼ ਹੋ ਜਾਣਾ ਚਾਹੀਦਾ, ਭਾਵੇਂ ਮੈਂ ਹਾਰ ਜਾਵਾਂ ਕੋਈ ਗੱਲ ਨਹੀਂ, ਜਿਹੜੀ ਮਾਇਆ ਮਿਲੇਗੀ ਉਹ ਮਹਾਰਾਜ ਜੀ ਦੇ ਕਾਰਜ ਵਾਸਤੇ ਵਰਤ ਲਾਂਗਾ। ਤੇ ਅੱਗੇ ਮਸਕੀਨੀਆਂ ਸੀ, ਉਹ ਵੇਖ ਕੇ ਬੜਾ ਹੱਸਦਾ। ਜਦੋਂ ਉਹਦੇ ਅਖਾੜੇ 'ਚ ਗਿਆ ਨਾ, ਕੋਈ ਸਾਹਮਣੇ ਨਹੀਂ ਖੜਦਾ, ਉੱਚੀ ਬਾਂਹ ਕਰਕੇ ਲਲਕਾਰਿਆ ਜਾ ਰਿਹਾ ਕਿ ਕੋਈ ਪਹਿਲਵਾਨ ਹੈ ਮਸਕੀਨੀਏ ਭਲਵਾਨ ਨਾਲ ਜਿਹੜਾ ਆਣ ਕੇ ਕੁਸ਼ਤੀ ਕਰੇ, ਘੋਲ ਕਰੇ।
ਤੇ ਉਹ ਸਿੱਖ ਸਾਹਮਣੇ ਖੜਾ ਸੀ, ਕੋਈ ਵੀ ਖੜਾ ਨਹੀਂ ਹੋਇਆ ਡਰਦਾ। ਉਹ ਸਿੱਖ ਵਿਚਾਰਾ ਕਮਜ਼ੋਰ ਜਿਹਾ ਸਰੀਰ ਹੈ, ਤੇ ਹੱਥ ਖੜਾ ਕਰਤਾ, ਕਹਿੰਦਾ ਮੈਂ ਲੜਾਂਗਾ ਮਸਕੀਨ ਦੇ ਨਾਲ, ਮਸਕੀਨੀਏ ਭਲਵਾਨ ਨਾਲ ਮੈਂ ਲੜਾਂਗਾ। ਤੇ ਉਹ ਸਾਰੇ ਹੱਸਦੇ ਹਨ, ਤਾੜੀਆਂ ਮਾਰਦੇ ਹਨ ਕਿ ਇਹ ਮਰਨ ਵਾਸਤੇ ਆ ਗਿਆ ਅੱਜ। ਇੰਨਾ ਵੱਡਾ ਭਲਵਾਨ ਜਿਹਨੇ ਇੱਕ ਵਾਰੀ ਚੁੱਕ ਕੇ ਮਾਰਿਆ ਤੇ ਇਹਨੇ ਖਤਮ ਹੋ ਜਾਣਾ। ਉਹਦੇ ਖਾੜੇ ਦੇ ਵਿੱਚ ਚੜ੍ਹ ਗਿਆ ਮਸਕੀਨੀਆਂ ਵੀ, ਕਹਿੰਦਾ ਭਾਈ ਤੂੰ ਚਲਾ ਜਾ, ਕਾਹਤੋਂ ਮਰਨ ਵਾਸਤੇ ਆ ਗਿਆ, ਕੀ ਕਾਰਨ ਹੈ, ਮੈਨੂੰ ਇੱਕ ਵਾਰੀ ਦੱਸ। ਤੇ ਲੜਦੇ ਲੜਦੇ ਇੱਕ ਦੋ ਵਾਰੀ ਚੁੱਕ ਕੇ ਮਾਰਿਆ। ਤੇ ਦੇਖੋ ਮਸਕੀਨੀਏ ਨੂੰ ਕਥਾ ਸਾਰੀ ਵਾਰਤਾ ਦੱਸਦਾ ਉਹ ਗੁਰਸਿੱਖ, ਕਹਿੰਦਾ ਮੈਨੂੰ ਮਾਇਆ ਦੀ ਲੋੜ ਹੈ ਆਪਣੇ ਗੁਰੂ ਵਾਸਤੇ, ਇਸ ਵਾਸਤੇ ਮੈਂ ਲੜਨ ਆਇਆ ਵਾਂ, ਤੇਰੀ ਮਰਜ਼ੀ ਹੈ ਮੈਨੂੰ ਮਾਰ ਦੇ ਜਾਂ ਮੈਨੂੰ ਬਚਾ ਲੈ, ਮੈਂ ਸਾਰੀ ਵਿਥਿਆ ਤੈਨੂੰ ਸੁਣਾਤੀ ਹੈ। ਉਹਦੇ ਮਨ ਦੇ ਵਿੱਚ ਭਰਮ ਟੁੱਟ ਗਿਆ, ਹੰਕਾਰ ਟੁੱਟ ਗਿਆ ਮਸਕੀਨੀਏ ਦਾ। ਕਹਿੰਦਾ ਉਂਝ ਤਾਂ ਤੂੰ ਬਚਣਾ ਨਹੀਂ, ਹੁਣ ਐ ਕਰੀਂ ਕਿ ਮੈਂ ਜਾਣ ਕੇ ਢਵਾਂਗਾ, ਜਾਣ ਕੇ ਤੂੰ ਮੈਨੂੰ ਮਾਰੀਂ, ਮੈਂ ਵਾਰ-ਵਾਰ ਹਾਰੀ ਜਾਵਾਂਗਾ, ਤੂੰ ਜਿੱਤ ਜਾਵੇਂਗਾ, ਤੇਰਾ ਕਾਰਜ ਪੂਰਾ ਹੋ ਜਾਵੇਗਾ। ਤੇਰਾ ਐਸਾ ਕਿਹੜਾ ਗੁਰੂ ਹੈ ਜਿਹਦੇ ਪਾਸ ਵਾਸਤੇ ਤੂੰ ਮਰਨ ਵਾਸਤੇ ਆਇਆ, ਮੈਨੂੰ ਵੀ ਲੈ ਕੇ ਚੱਲੀਂ। ਤੇ ਦੇਖੋ ਐਡਾ ਵੱਡਾ ਭਲਵਾਨ ਮਸਕੀਨੀਆ ਸੀ ਜਿਹੜਾ ਗੁਰਸਿੱਖ ਦੇ ਸਾਹਮਣੇ ਹਾਰ ਗਿਆ ਸੀ। ਹਾਰ ਗਿਆ ਉਹ ਮਸਕੀਨੀਆ, ਜਾਣ ਕੇ ਉਹਦੇ ਸਾਹਮਣੇ ਹਾਰਿਆ ਉਹ। ਤੇ ਗੁਰਸਿੱਖ ਨੂੰ ਕਹਿੰਦਾ ਕਿ ਹੁਣ ਮੈਨੂੰ ਮਹਾਰਾਜ ਦੇ ਦਰਸ਼ਨ ਕਰਾ। ਉਹ ਮਸਕੀਨੀਆ ਦਰਸ਼ਨਾਂ ਵਾਸਤੇ ਗਿਆ, ਜਦੋਂ ਦਰਸ਼ਨ ਕੀਤੇ ਨਦਰੋਂ ਨਦਰੀ ਨਿਹਾਲ ਕਰਤਾ ਮਹਾਰਾਜ ਨੇ। ਤੇ ਉਹਦੀ ਪੰਕਤੀ ਫਿਰ ਮਹਾਰਾਜ ਨੇ ਦਰਜ ਕੀਤੀ ਹੈ, ਸੁਖੀ ਵਸੇ ਮਸਕੀਨੀਆ ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਉਹਦੇ ਨਾਮ ਦੇ ਵਿੱਚ ਕਿੰਨੀ ਤਾਕਤ ਹੈ ਭਾਈ। ਉਹ ਨਾਮ ਹੀ ਸੀ ਨਾ ਜਿਹਦੀ ਬਰਕਤ ਦੇ ਨਾਲ ਉਹ ਮਸਕੀਨੀਆ ਵੀ ਢਹਿ ਗਿਆ। ਇੰਨਾ ਵੱਡਾ ਭਲਵਾਨ ਗੁਰਸਿੱਖ ਨੇ ਢਾਹ ਲਿਆ। ਨਾਮ ਦੀ ਜੁਗਤੀ ਕੰਨ ਦੇ ਵਿੱਚ ਆਵਾਜ਼ ਮਾਰੀ ਨਾ, ਮੇਰੇ ਗੁਰੂ ਨੇ ਆਹ ਕੁਝ ਕਿਹਾ, ਇਸ ਕਰਕੇ ਮੈਨੂੰ ਮਾਇਆ ਚਾਹੀਦੀ ਹੈ, ਤੇ ਜੇ ਮੈਂ ਹਾਰ ਵੀ ਜਾਵਾਂਗਾ, ਮਰ ਵੀ ਜਾਵਾਂਗਾ, ਕੋਈ ਗੱਲ ਨਹੀਂ, ਤੂੰ ਲੜ ਮੇਰੇ ਨਾਲ। ਤੇ ਇੰਨੀ ਗੱਲ ਕਹਿਣ ਤੇ ਵੀ ਉਹਦੇ ਮਨ ਦੇ ਵਿੱਚ ਨਿਮਰਤਾ ਆ ਗਈ ਕਿ ਇੰਨਾ ਵੱਡਾ ਕਿਹੜਾ ਗੁਰੂ ਹੈ ਜਿਹਦੇ ਪਿੱਛੇ ਇਸ ਮਰਨ ਵਾਸਤੇ ਆ ਗਿਆ। ਤੇ ਉਹਦਾ ਹੰਕਾਰ ਟੁੱਟ ਗਿਆ, ਹਉਮੈ ਟੁੱਟ ਗਈ, ਜਾ ਕੇ ਮਹਾਰਾਜ ਦੇ ਚਰਨਾਂ ਤੇ ਢਿਆ ਮਸਕੀਨੀਆਂ। ਤੇ ਮਹਾਰਾਜ ਨੇ ਖੁਸ਼ੀ ਦੇ ਘਰ ਵਿੱਚ ਆਣ ਕੇ ਉਹਦੀ ਪੰਕਤੀ ਚਾਰਨ ਕਰਤੀ, ਕਹਿੰਦੇ ਲੈ ਫਿਰ ਤੇਰਾ ਜੁਗਾਂ ਤੱਕ ਨਾਂ ਰਵੇਗਾ। ਇਹ ਨਾਂ ਹੈ ਨਾ ਉਹਦਾ। ਮਸਕੀਨੀਆ ਇੱਕ ਵਾਰੀ ਹਾਰਿਆ, ਸੰਸਾਰ ਦੇ ਸਾਹਮਣੇ ਤੋਂ ਹਾਰ ਗਿਆ, ਪਰ ਮਹਾਰਾਜ ਦੀ ਨਿਗਾਹ ਵਿੱਚ ਉਹ ਜਿੱਤ ਗਿਆ ਸੀ। ਸਤਿਗੁਰਾਂ ਦੀ ਨਿਗਾਹ ਵਿੱਚ ਉਹ ਐਸਾ ਜਿੱਤਿਆ, ਅਜੇ ਤੱਕ ਨਹੀਂ ਹਾਰਿਆ। ਬਾਣੀ ਦੇ ਵਿੱਚ ਉਹਦੀ ਤੁਕ ਮਹਾਰਾਜ ਨੇ ਦਰਜ ਕੀਤੀ। ਇੱਥੇ ਵੀ ਮਹਾਰਾਜ ਜੀ ਕਹਿੰਦੇ ਉਨਾ ਹੀ ਵੱਡਾ ਮਿਹਨਤ ਹੈ। ਮਹਾਰਾਜ ਜੀ ਕਹਿੰਦੇ ਇਸ ਅਖਾੜੇ ਦੀ ਹਉਮੈ ਦਾ ਜਿਹੜਾ ਬੰਦ ਇਹਨਾਂ ਨੂੰ ਤੋੜਨ ਵਾਸਤੇ ਗੁਰੂ ਦੀ ਮਿਹਰ ਚਾਹੀਦੀ ਹੈ, ਗੁਰੂ ਦੀ ਨਜ਼ਰ ਚਾਹੀਦੀ ਹੈ। ਮੈਂ ਗੁਰ ਮਿਲ ਜੀਤਾ ਰਾਮ। ਮਹਾਰਾਜ ਜੀ ਕਹਿੰਦੇ ਰਮੇ ਹੋਏ ਮਾਲਕ ਜੀ, ਗੁਰੂ ਦੇ ਨਾਲ ਇਹ ਬਿਖਮ ਅਖਾੜੇ ਨੂੰ ਮੈਂ ਜਿੱਤ ਲਿਆ। ਗੁਰ ਮਿਲ ਜੀਤਾ ਹਰ ਹਰ ਕੀਤਾ, ਟੁੱਟੀ ਭੀਤਾ ਭਰਮ ਗੜਾ। ਤੇ ਮਹਾਰਾਜ ਜੀ ਕਹਿੰਦੇ ਭਰਮ ਦੀ ਕੰਧ ਜਿਹੜੀ ਸੀ ਢਹਿ ਗਈ। ਗੁਰ ਮਿਲ ਜੀਤਾ ਹਰ ਹਰ ਕੀਤਾ, ਟੁੱਟੀ ਭੀਤਾ ਭਰਮ ਗੜਾ। ਭਰਮ ਦਾ ਗੜ, ਇੱਥੇ ਫਿਰ ਕਿਲੇ ਦੀ ਗੱਲ ਆ ਗਈ। ਮਹਾਰਾਜ ਜੀ ਅਗਲੀ ਪੰਕਤੀ ਵਿੱਚ ਕਹਿੰਦੇ ਗੜ ਭੰਨਤਾ, ਇਹ ਕਿਲਾ ਤੋੜਤਾ, ਦੀਵਾਰ ਤੋੜਤੀ। ਕਿਲੇ ਦੀ ਜਿਹੜੀ ਦੀਵਾਰ ਹੈ ਨਾ, ਉਹ ਵੀ ਤੋੜਨੀ ਬੜੀ ਔਖੀ ਹੈ। ਕਿਲਾ ਜਿਹੜਾ ਹੁੰਦਾ ਨਾ ਗੜ, ਉਹਦੀ ਜਿਹੜੀ ਦੀਵਾਰ ਹੁੰਦੀ ਹੈ ਬਹੁਤ ਹੀ ਚੌੜੀ ਹੁੰਦੀ ਹੈ। ਕਿਲੇ ਜਿੱਥੇ ਵੀ ਕਿਤੇ ਹੈ ਨਾ ਆਪ ਜੀ ਦਰਸ਼ਨ ਕੀਤੇ ਵੀ ਹੋਣਗੇ, ਉਹ ਕਿਲੇ ਦੀ ਕੰਧ ਤੇ ਚੜ੍ਹ ਕੇ ਦੇਖਿਓ, ਕਿਲੇ ਦੀਆਂ ਕੰਧਾਂ ਬਹੁਤ ਚੌੜੀਆਂ ਬਣਾਈਆਂ ਹੁੰਦੀਆਂ ਨੇ। ਉਸ ਸਮੇਂ ਦੇ ਰਾਜਿਆਂ ਨੇ ਤਾਂ ਕਿਲੇ ਦੀ ਉਸਾਰੀ ਬਹੁਤ ਮਿਹਨਤ ਕਰਕੇ ਹੁੰਦੀ ਸੀ ਕਿ ਇਹਦੇ ਵਿੱਚ ਜਲਦੀ ਕੀਤਿਆਂ ਕੋਈ ਇਹ ਕੰਧ ਨੂੰ ਢਾਹ ਨਾ ਸਕੇ। ਤੇ ਉਹ ਇੱਕ ਟਰੱਕ ਉੱਤੇ ਚੱਲ ਸਕਦਾ ਉਹ ਕੰਧ ਤੇ, ਇੰਨੀ ਚੌੜੀ ਕੰਧ ਹੁੰਦੀ ਹੈ। ਉਹ ਉੱਤੇ ਚੱਲੇ ਨਾ, ਉਹ ਗੱਡੀ ਉੱਪਰੋਂ ਨੂੰ ਆਰਾਮ ਨਾਲ ਚੱਲ ਜਾਂਦੀ ਹੈ, ਇੰਨੀ ਚੌੜਾਈ ਹੁੰਦੀ ਹੈ। ਸਾਈਡਾਂ ਤੇ ਇੱਟਾਂ ਭਰ ਕੇ ਸੈਂਟਰ 'ਚ ਉਹਦੇ ਮਿੱਟੀ ਭਰੀ ਹੁੰਦੀ ਹੈ ਕਿ ਇਹ ਕੰਧ ਨੂੰ ਛੇਤੀ ਕੀਤਿਆਂ ਫੌਜ ਜਿਹੜੀ ਹੈ ਸੱਟ ਨਾ ਸਕੇ। ਕਿਲੇ ਦੇ ਬਾਹਰ ਜਦੋਂ ਲੜਾਈਆਂ ਜੰਗ ਹੁੰਦੇ ਹਨ ਕਿ ਜਲਦੀ ਕੀਤਿਆਂ ਕੰਧਾਂ ਢਹਿ ਨਾ ਜਾਣ, ਇਸ ਕਰਕੇ ਕਿਲਾ ਬੜਾ ਉੱਚਾ ਲੰਬਾ ਅਤੇ ਚੌੜਾਈ ਦੀਆਂ ਕੰਧਾਂ ਬਣਾਈਆਂ ਹੁੰਦੀਆਂ ਹਨ। ਤੇ ਮਹਾਰਾਜ ਜੀ ਤਾਂ ਉਦਾਹਰਨ ਲੈਂਦੇ ਹਨ ਗੁਰੂ ਅਰਜਨ ਦੇਵ ਪਾਤਸ਼ਾਹ, ਕਹਿੰਦੇ ਗੁਰ ਮਿਲ ਜੀਤਾ ਹਰ ਹਰ ਕੀਤਾ, ਟੁੱਟੀ ਭੀਤਾ ਭਰਮ ਗੜਾ। ਕਹਿੰਦੇ ਇਹ ਕੰਧ ਜਿਹੜੀ ਹੈ ਭਰਮ ਦੀ, ਇਹ ਢਹਿ ਗਈ। ਭਰਮ ਦਾ ਗੜ ਸੀ ਜਿਹੜਾ ਉਹ ਢਹਿ ਗਿਆ। ਜਿਵੇਂ ਉਹ ਕਿਲਾ ਢਹਿੰਦਾ ਨਾ ਬੜੀ ਮਿਹਨਤ ਦੇ ਨਾਲ, ਜਦੋਂ ਜਿੱਤਦਾ ਨਾ ਕੋਈ ਰਾਜਾ ਕਿਲਾ, ਤੇ ਬੜੀ ਮਿਹਨਤ ਕਰਨੀ ਪੈਂਦੀ ਹੈ, ਫੌਜ ਬੜੇ ਤਰੀਕਿਆਂ ਦੇ ਨਾਲ ਉਹਦੀ ਕੰਧ ਢਾਹ ਸਕਦੀ ਹੈ। ਉਹਦਾ ਦਰਵਾਜ਼ਾ ਵੀ ਜਿਹੜਾ ਹੈ ਨਾ ਕਿਲੇ ਦਾ ਬੜਾ ਪੱਕਾ ਹੁੰਦਾ ਹੈ, ਉਹ ਵੀ ਬਹੁਤ ਤਗੜੀ ਲੱਕੜ ਦਾ ਬਣਿਆ ਹੁੰਦਾ, ਉਹਨੂੰ ਵੀ ਛੇਤੀ ਖੋਲ੍ਹ ਨਹੀਂ ਸਕਦੇ। ਬੜੀ ਫੌਜ ਲੱਗ ਕੇ ਉਹ ਦਰਵਾਜ਼ੇ ਨੂੰ ਤੋਪਾਂ ਦੇ ਨਾਲ ਢਾਂਦੀ ਹੈ। ਉਹ ਕੰਧਾਂ ਨੂੰ ਤੋਪਾਂ ਨਾਲ ਢਾਇਆ ਜਾਂਦਾ ਹੈ, ਆਪਣੇ ਆਪ ਕੋਈ ਬੰਦਾ ਨਹੀਂ ਉਹਨਾਂ ਨੂੰ ਢਾਹ ਸਕਦਾ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਸਾਡੇ ਅੰਦਰ ਜਿਹੜਾ ਕਿਲਾ ਹੈ ਨਾ, ਦੀਵਾਰ ਹੈ ਹਉਮੈ ਦੀ, ਉਹਨੂੰ ਵੀ ਕੋਈ ਢਾਹ ਨਹੀਂ ਸਕਦਾ, ਆਮ ਆਦਮੀ ਨਹੀਂ ਢਾਹ ਸਕਦਾ। ਜਿੰਨਾ ਮਰਜ਼ੀ ਅਸੀਂ ਆਪਣੇ ਆਪ ਯਤਨ ਕਰੀਏ, ਕੋਸ਼ਿਸ਼ ਕਰੀਏ, ਭਰਮ ਦੀ ਦੀਵਾਰ ਢਹਿੰਦੀ ਹੋਈ ਨਹੀਂ, ਜ਼ਿੰਦਗੀ ਲੰਘ ਜਾਂਦੀ ਹੈ। ਤੇ ਮਹਾਰਾਜ ਜੀ ਢਾਹ ਸਕਦੇ ਹਨ, ਜਿਨ੍ਹਾਂ ਤੇ ਜਾਂ ਮਹਾਰਾਜ ਦੀ ਕਿਰਪਾ ਹੁੰਦੀ ਹੈ। ਗੁਰਮੁਖ ਪਿਆਰਿਓ, ਬਾਣੀ ਦੇ ਰਾਹੀਂ ਗੁਰੂ ਦਾ ਸਾਥ ਹੀ ਲੈ ਕੇ ਗੁਰੂ ਦੇ ਸ਼ਬਦ ਰਾਹੀਂ ਢਾਂਦੇ ਹਨ ਇਸ ਕੰਧ ਨੂੰ। ਇੱਥੇ ਵੀ ਮਹਾਰਾਜ ਪੰਜਵੇਂ ਪਾਤਸ਼ਾਹ ਸ਼ਬਦ ਦੀ ਕਮਾਈ ਨਾਲ ਦੱਸ ਰਹੇ ਹਨ, ਗੁਰ ਮਿਲ ਜੀਤਾ ਹਰ ਹਰ ਕੀਤਾ, ਟੁੱਟੀ ਭੀਤਾ ਭਰਮ ਗੜਾ। ਮਹਾਰਾਜ ਜੀ ਕਹਿੰਦੇ ਕੰਧ ਸੀ ਜਿਹੜੀ ਵੀ ਭਰਮ ਦੀ, ਉਹ ਢਹਿ ਗਈ। ਇਹ ਗੜ ਸੀ ਜਿਹੜਾ ਕਿਲਾ ਸੀ ਅੰਦਰ ਢਹਿ ਢੇਰੀ ਕਰਤਾ ਮਹਾਰਾਜ ਨੇ। ਪਾਇਆ ਖਜ਼ਾਨਾ ਬਹੁਤ ਨਿਧਾਨਾ, ਸਾਨਥ ਮੇਰੀ ਆਪ ਖੜਾ, ਮੇਰੇ ਸਾਥ ਮਹਾਰਾਜ ਜੀ ਕਹਿੰਦੇ ਹੁਣ ਆਪ ਖੜਾ। ਜਿਹਦੇ ਨਾਲ ਉਹ ਖੜ ਜਾਂਦਾ ਉਹ ਹਾਰ ਨਹੀਂ ਸਕਦਾ। ਜਿਹਦੇ ਨਾਲ ਖੜਦਾ ਨਾ, ਉਹ ਮਸਕੀਨ ਦੇ ਸਾਹਮਣੇ ਗੁਰਸਿੱਖ ਸੀ, ਉਹਦੇ ਨਾਲ ਮਹਾਰਾਜ ਖੜੇ ਸੀ, ਉਹ ਹਾਰ ਹੀ ਨਹੀਂ ਸੀ ਸਕਦਾ, ਕਿਉਂਕਿ ਉਹ ਅਰਦਾਸ ਕਰਕੇ ਤੁਰਿਆ ਸੀ, ਮਹਾਰਾਜ ਜੀ ਤੇਰਾ ਕਾਰਜ ਹੈ, ਮੈਂ ਮਸਕੀਨ ਦੇ ਸਾਹਮਣੇ ਜਾ ਰਿਹਾ ਵਾਂ, ਮੌਤ ਦੇ ਮੂੰਹ 'ਚ ਜਾ ਰਿਹਾ, ਤੁਸੀਂ ਬਚਾਉਣਾ। ਜੇ ਬਿਧੀ ਚੰਦ ਗਿਆ ਦੁਸ਼ਾਲੇ ਲੈਣ, ਘੋੜੇ ਲੈਣ, ਤੇ ਮਹਾਰਾਜ ਜੀ ਜੋ ਛੇਵੇਂ ਪਾਤਸ਼ਾਹ ਨੇ ਤੇ ਕਹਿਤਾ, ਮਹਾਰਾਜ ਜੀ ਕਹਿੰਦੇ ਨੇ ਛੇਵੇਂ ਪਾਤਸ਼ਾਹ ਜੀ ਕਹਿੰਦੇ ਬਿਧੀ ਚੰਦਾ ਪਹਿਲੋਂ ਚੋਰੀਆਂ ਕਰਦਾ ਸੀ, ਹੁਣ ਵੀ ਜਾ ਘੋੜੇ ਲੈ ਕੇ ਆ। ਸਿੰਘਾਂ ਤੋਂ, ਵਪਾਰੀਆਂ ਤੋਂ ਰਸਤੇ ਵਿੱਚ ਇਹਨਾਂ ਨੇ ਬੇਈਮਾਨਾਂ ਦੇ ਦੁਸ਼ਾਲੇ ਖੋਹਲੇ, ਲੱਖਾਂ ਦੇ ਦੁਸ਼ਾਲੇ ਸੀ, ਰੁਮਾਲੇ ਮਹਾਰਾਜ ਨੂੰ ਚੜ੍ਹਾਉਣ ਵਾਸਤੇ ਲੈ ਕੇ ਆਏ। ਘੋੜੇ ਖੋਹਲੇ, ਮਹਾਰਾਜ ਦਾ ਬਹੁਤ ਤਕੜਾ ਘੋੜਾ, ਲੱਖਾਂ ਦਾ ਘੋੜੇ ਸੀ, ਦੋ ਘੋੜੇ ਖੋਹਲੇ ਸੀ ਇਹਨਾਂ ਕਾਬਲ ਕੰਧਾਰ ਤੋਂ ਆਉਂਦੇ ਹੋਏ। ਤੇ ਮਹਾਰਾਜ ਜੀ ਬਿਧੀ ਚੰਦ ਨੂੰ ਹੱਸ ਰਹੇ ਹਨ, ਬਿਧੀ ਚੰਦ ਜੀ ਬੜੀਆਂ ਚੋਰੀਆਂ ਕੀਤੀਆਂ ਹਨ, ਤੇ ਹੁਣ ਐ ਕਰੋ ਤੁਸੀਂ ਜਾਓ, ਤੁਹਾਨੂੰ ਢੰਗ ਹੈ ਚੋਰੀ ਦਾ, ਤੇ ਕਿਲੇ ਤੇ ਬੜਾ ਤਕੜਾ ਪਹਿਰਾ, ਆਮ ਸਿੱਖ ਨਹੀਂ ਉੱਥੇ ਜਾ ਸਕਦਾ, ਤੁਸੀਂ ਜਾ ਕੇ ਲੈ ਕੇ ਆਓ। ਤੇ ਬਿਧੀ ਚੰਦ ਹੱਸ ਪਏ, ਕਹਿੰਦੇ ਮਹਾਰਾਜ ਜੀ ਪਹਿਲੋਂ ਤਾਂ ਚੋਰ ਸੀ, ਆਪਣੇ ਪੇਟ ਵਾਸਤੇ ਮੈਂ ਚੋਰੀਆਂ ਕਰਦਾ ਸੀ, ਪਰ ਹੁਣ ਮੈਂ ਚੋਰ ਥੋੜ੍ਹਾ, ਹੁਣ ਤਾਂ ਤੁਹਾਡੇ ਚਰਨਾਂ ਦਾ ਦਾਸ ਹਾਂ, ਤੁਹਾਡਾ ਸਿੱਖ ਬਣ ਚੁੱਕਾ ਵਾਂ, ਹੁਣ ਨਹੀਂ ਮੈਨੂੰ ਬਹੁਤ ਡਰ ਲੱਗਦਾ। ਜੇ ਮਿਹਰ ਕਰੋ ਤੁਸੀਂ, ਕਿਰਪਾ ਕਰੋ, ਫਿਰ ਭਾਵੇਂ ਤੱਤੀ ਬਲਦੀ ਅੱਗ ਵਿੱਚ ਵੀ ਬਿਠਾ ਲਓ। ਮਹਾਰਾਜ ਜੀ ਤੁਸੀਂ ਜੇ ਮਿਹਰ ਦਾ ਹੱਥ ਰੱਖ ਦਿਓ, ਫਿਰ ਜਿੱਥੇ ਮਰਜ਼ੀ ਭੇਜ ਦਿਓ, ਭਾਵੇਂ ਮੌਤ ਦੇ ਖੂਹੇ ਵਿੱਚ ਸੱਟ ਦਿਓ, ਭਾਵੇਂ ਅੱਗ ਵਿੱਚ ਸੱਟ ਦਿਓ, ਫਿਰ ਮੈਨੂੰ ਕੋਈ ਪਰਵਾਹ ਨਹੀਂ, ਇੱਕ ਵਾਰੀ ਕਿਰਪਾ ਦਾ ਮਿਹਰ ਦਾ ਹੱਥ ਰੱਖ ਦਿਓ। ਤੇ ਮਹਾਰਾਜ ਜੀ ਛੇਵੇਂ ਪਾਤਸ਼ਾਹ ਜੀ ਕਹਿੰਦੇ ਬਿਧੀ ਚੰਦਾ ਜਾ ਫਿਰ, ਜਾ ਫਿਰ ਘੋੜੇ ਲੈ ਕੇ ਆ, ਤੇਰੇ ਤੇ ਸਾਡਾ ਹੱਥ ਹੈ, ਜਿੱਥੇ ਵੀ ਔਖੀ ਘੜੀ ਆਈ ਤੇ ਸਾਨੂੰ ਚੇਤੇ ਕਰ ਲਈਂ, ਤੈਨੂੰ ਬਚਾਵਾਂਗੇ। ਤੇ ਦੇਖੋ ਭੜਪੂੰਜੇ ਦੇ ਭੱਠ ਵਿੱਚ ਵੜ ਗਿਆ ਬਿਧੀ ਚੰਦ। ਕਹਿੰਦਾ ਭੜਪੂੰਜਿਆ ਕਿੱਥੇ ਲੁਕਾਂ, ਪਿੱਛੇ ਫੌਜ ਆ ਰਹੀ ਹੈ, ਸਿਪਾਹੀ ਲੱਭਦੇ ਫਿਰਦੇ ਆ, ਆਲੇ ਦੁਆਲੇ ਪਹਿਰਾ। ਤੇ ਭੜਪੂੰਜੇ ਨੇ ਮਖੌਲ ਕਰਤਾ, ਕਹਿੰਦਾ ਜੇ ਗੁਰੂ ਦਾ ਸਿੱਖ ਹੈ ਤਾਂ ਇਹ ਭੱਠ ਦੇ ਵਿੱਚ ਵੜ ਜਾ, ਬਲਦੀ ਹੋਈ ਭੱਠੀ ਦੇ ਵਿੱਚ। ਉਹਨੇ ਤੇ ਮਖੌਲ ਕੀਤਾ, ਝੇੜ ਕੀਤੀ। ਤੇ ਬਿਧੀ ਚੰਦ ਕਹਿੰਦਾ ਭਾਈ ਭੜਪੂੰਜਿਆ ਫਿਰ ਚੱਕ ਉੱਤੋਂ ਕੜਾਹਿਆ, ਮੈਂ ਤੈਨੂੰ ਵੜ ਕੇ ਦਿਖਾਨਾ। ਬਿਧੀ ਚੰਦ ਨੇ ਕਿਹਾ, ਜਦੋਂ ਉਹਨੇ ਕੜਾਹਿਆ ਚੱਕਿਆ, ਬਿਧੀ ਚੰਦ ਛਾਲ ਮਾਰ ਕੇ ਉਹ ਥੱਲੇ ਬਲਦੇ ਹੋਏ ਭੱਠ ਦੇ ਵਿੱਚ ਬੈਠਾ ਸੀ। ਬਲਦਾ ਬਹੁਤ ਅੱਗ ਬਲ ਰਹੀ ਹੈ ਤੇਜ਼। ਬਿਧੀ ਚੰਦ ਥੱਲੇ ਬੈਠਾ, ਕਹਿੰਦਾ ਲੈ ਭੜਪੂੰਜਿਆ ਉੱਤੇ ਰੱਖ ਦੇ ਕੜਾਹਿਆ, ਤੇ ਥੱਲੇ ਛੇਵੇਂ ਪਾਤਸ਼ਾਹ ਨੂੰ ਚੇਤੇ ਕਰ ਰਿਹਾ। ਕਹਿੰਦੇ ਮਹਾਰਾਜ ਜੀ ਹੁਣ ਬਹਿ ਤਾਂ ਗਿਆ ਵਾਂ, ਬੇਇੱਜ਼ਤੀ ਹੋਣੀ ਸੀ ਜਨਾਬ ਇਹਦਾ, ਭੜਪੂੰਜੇ ਨੇ ਮਖੌਲ ਕੀਤਾ ਸੀ। ਕਹਿੰਦੇ ਪਰ ਹੁਣ ਤੁਸੀਂ ਰੱਖ ਲਿਓ, ਮੇਰੇ ਪੱਲੇ ਤਾਂ ਕੁਛ ਨਹੀਂ, ਮੈਂ ਤਾਂ ਨਿਮਾਣਾ ਸਿੱਖ ਹਾਂ। ਜੇ ਹੁੰਦਾ ਹੰਕਾਰੀ, ਸ਼ਕਤੀਆਂ ਸਾਰੀਆਂ ਸਨ ਬਿਧੀ ਚੰਦ ਵਿੱਚ, ਪਰ ਉਹਨੇ ਫਿਰ ਵੀ ਵਰਤੋਂ ਨਹੀਂ ਕੀਤੀ। ਮਹਾਰਾਜ ਜੀ ਤੁਸੀਂ ਬਚਾਉਣਾ ਹੈ, ਮੈਂ ਤੁਹਾਡੇ ਦਰ ਦਾ ਸੇਵਾਦਾਰ ਹਾਂ।
ਤੇ ਛੇਵੇਂ ਪਾਤਸ਼ਾਹ ਜੀ ਤਖਤਾਂ ਤੇ ਬਿਰਾਜਮਾਨ ਸਨ ਤੇ ਉੱਥੇ ਸਿੰਘਾਂ ਨੂੰ ਫਟਾਫਟ ਤਖਤਾਂ ਤੋਂ ਉੱਠੇ, ਸਰੀਰ ਜਲਣ ਲੱਗਾ ਤੇ ਮਹਾਰਾਜ ਜੀ ਠੰਡੇ, ਮਹਾਰਾਜ ਜੀ ਖੂਹੇ ਦੇ ਕੋਲ ਕਹਿੰਦੇ ਜਾਓ ਫਟਾਫਟ ਗਾਗਰਾਂ ਜਲ ਦੀਆਂ ਲੈ ਕੇ ਆਓ ਵੀ ਸਾਡੇ ਸਰੀਰ ਤੇ ਪਾਓ। ਤੇ ਸਿੰਘ ਗਾਗਰਾਂ ਦੀਆਂ ਗਾਗਰਾਂ ਮਹਾਰਾਜ ਜੀ ਦੇ ਉੱਤੇ ਇਸ਼ਨਾਨ ਕਰਾਈ ਜਾ ਰਹੇ ਨੇ। ਮਹਾਰਾਜ ਜੀ ਬੈਠੇ ਹਨ ਅੱਖਾਂ ਮੀਟ ਕੇ ਛੇਵੇਂ ਪਾਤਸ਼ਾਹ। ਉਧਰ ਬਿਧੀ ਚੰਦ ਨੇ ਧਿਆਨ ਧਾਰਿਆ ਹੋਇਆ ਚਰਨਾਂ ਦਾ। ਛੇਵੇਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲਿਵ ਜੋੜੀ ਹੋਈ ਹੈ ਤੇ ਅੱਗ ਕਿੱਥੋਂ ਸਾੜ ਸਕਦੀ ਹੈ? ਅੱਗ ਨਹੀਂ ਸਾੜ ਸਕਦੀ, ਕਿਉਂਕਿ ਅੱਗ 'ਚ ਪਾਵਰ ਨਹੀਂ। ਅੱਗ ਤਾਂ ਸਾੜਦੀ, ਦੇਖੋ ਪਾਵਰ ਨਹੀਂ ਤਾਂ ਹੀ ਸੰਸਾਰ ਚੱਲ ਰਿਹਾ ਨਾ। ਸਾਡੇ ਸਰੀਰ ਵਿੱਚ ਅੱਗ ਹੈ, ਜਿਹਦੇ ਨਾਲ ਸਾਡਾ ਸਰੀਰ ਚੱਲਦਾ ਹੈ। ਪਾਣੀ ਵਿੱਚ ਪਾਵਰ ਹੈ, ਇੱਕ ਮਿੰਟ 'ਚ ਦੁਨੀਆ ਖਤਮ ਕਰ ਸਕਦਾ ਪਾਣੀ। ਤੇ ਉਹ ਮਹਾਰਾਜ ਦੇ ਹੁਕਮ ਦੇ ਵਿੱਚ ਬੰਨੇ ਹੋਏ ਹਨ। ਲੇਲੇ ਕੋ ਚਿੰਗੋ ਨਿਤ ਭੇੜ, ਮਹਾਰਾਜ ਦੀ ਬਾਣੀ ਦੇ ਵਿੱਚ ਆਇਆ ਜਿਵੇਂ ਮਹਾਰਾਜ ਜੀ ਕਹਿੰਦੇ ਸ਼ੇਰ ਅੱਗੇ ਭੇਡ ਬੰਨੀ ਹੁੰਦੀ ਹੈ ਤੇ ਸ਼ੇਰ ਖਾ ਨਹੀਂ ਨਾ ਸਕਦਾ। ਇਸੇ ਤਰ੍ਹਾਂ ਧਰਤੀ ਤੇ ਪਾਣੀ ਹੈ, ਪਾਣੀ ਜੇ ਵਿਚਕਾਰ ਧਰਤੀ ਬੰਨੀ ਹੋਈ ਹੈ, ਪਾਣੀ ਕੁਝ ਨਹੀਂ ਵਿਗਾੜ ਸਕਦਾ। ਇਹ ਮਹਾਰਾਜ ਜੀ ਦਾ ਹੁਕਮ ਦੇ ਅਨੁਸਾਰ ਹੈ ਸਾਰਾ ਸੰਸਾਰ। ਤੇ ਉੱਥੇ ਬਿਧੀ ਚੰਦ ਕਹਿੰਦਾ ਭੜਪੂੰਜਿਆ ਭੱਠ ਤੋਂ ਕੜਾਇਆ ਤਾਰ, ਮੈਂ ਬਾਹਰ ਨਿਕਲਣਾ। ਤੇ ਜਦੋਂ ਬਾਹਰ ਆਇਆ ਉਵੇਂ ਦਾ ਉਵੇਂ ਭੜਪੂੰਜੇ ਦੇ ਦਾਣੇ ਭੁੱਜਣੇ ਬੰਦ ਹੋ ਗਏ, ਰੇਤ ਠੰਡੀ ਹੋ ਗਈ, ਅੱਗ ਬਲ ਰਹੀ ਹੈ, ਰੇਤ ਜਿਹੜੀ ਸੀ ਉਹਦਾ ਆਪਣੀ ਦਿਸ਼ਾ ਬਦਲ ਲਈ, ਰੇਤ ਨੇ ਆਪਣਾ ਅੱਗ ਨੇ ਆਪਣਾ ਸੁਭਾਅ ਬਦਲ ਲਿਆ ਤੇ ਰੇਤ ਠੰਡੀ ਹੋ ਗਈ, ਕੜਾਇਆ ਠੰਡਾ ਹੋ ਗਿਆ, ਦਾਣੇ ਭੁੱਜਣੇ ਬੰਦ ਹੋ ਗਏ। ਤੇ ਭੜਪੂੰਜੇ ਨੇ ਕੜਾਇਆ ਤਾਰਨ ਸਾਰ ਚਰਨਾਂ ਤੇ ਢਹਿ ਪਿਆ। ਕਹਿੰਦਾ ਮੈਨੂੰ ਤੇ ਐ ਭੁਲੇਖਾ ਸੀ ਕੋਈ ਮਾੜਾ ਮੋਟਾ ਕੋਈ ਹੋਏਗਾ। ਕਹਿੰਦੇ ਮੈਨੂੰ ਮਾਫ ਕਰ ਦੇ ਤੂੰ, ਜਿਹੜੀ ਮੈਂ ਸੁਣੀ ਸੀ ਕਥਾ ਲੋਕਾਂ ਤੋਂ ਕਿ ਗੁਰੂ ਦੇ ਸਿੱਖ ਇਹੋ ਜਿਹੇ ਹੁੰਦੇ ਹਨ, ਅੱਜ ਸਾਹਮਣੇ ਦੇਖ ਲਈ, ਮੈਨੂੰ ਮਾਫੀ ਦੇ ਦੇ। ਫਿਰ ਵੀ ਬਿਧੀ ਚੰਦ ਕਹਿੰਦਾ ਭੜਪੂੰਜਿਆ ਮੇਰੇ ਪੱਲੇ ਕੁਝ ਨਹੀਂ ਹੈ, ਇਹ ਛੇਵੇਂ ਪਾਤਸ਼ਾਹ ਜੀ ਦੀ ਕਰਨੀ ਕਥਨੀ ਹੈ, ਉਹਦੀਆਂ ਰਿੱਧੀਆਂ ਸਿੱਧੀਆਂ ਉਹਨਾਂ ਨੇ ਵਰਤਾਈਆਂ ਹਨ। ਤੇ ਕਹਿੰਦਾ ਮੈਨੂੰ ਲੈ ਚੱਲ ਉਹਨਾਂ ਕੋਲ। ਤੇ ਬਿਧੀ ਚੰਦ ਨੇ ਦਰਸ਼ਨ ਵੀ ਕਰਾਏ। ਸਾਧ ਸੰਗਤ ਜੀ ਫਿਰ ਘੋੜੇ ਲੈ ਕੇ ਗਿਆ ਸੀ ਬਿਧੀ ਚੰਦ। ਇੱਕ ਵਾਰੀ ਭੜਪੂੰਜਾ ਦੀ ਬੜਾ ਭੱਠ 'ਚ ਬੈਠਾ, ਫਿਰ ਘਾਈਆ ਬਣਿਆ, ਫਿਰ ਉਹ ਬਣਿਆ ਸੀ ਬ੍ਰਾਹਮਣ। ਤਿੰਨੇ ਵਾਰੀ ਅਲੱਗ-ਅਲੱਗ ਭੇਸ ਦੇ ਵਿੱਚ ਜਾ ਕੇ ਦੋਵੇਂ ਘੋੜੇ ਲੈ ਕੇ ਗਿਆ, ਦਸ਼ਾਲੇ ਲੈ ਕੇ ਗਿਆ। ਵੱਡੀ ਕਥਾ ਹੈ ਮਹਾਰਾਜ ਦੀ, ਇਹ ਪ੍ਰਸੰਗ ਬਹੁਤ ਲੰਬਾ ਹੈ। ਇੱਥੇ ਵੀ ਮਹਾਰਾਜ ਜੀ ਕਹਿੰਦੇ ਉਹ ਗੜ ਤੋੜ ਦਿੰਦਾ ਵਹਿਮ ਦਾ, ਭਰਮ ਦਾ, ਤੇ ਗੁਰਸਿੱਖਾਂ ਨੂੰ ਉਹ ਸਭ ਕੁਝ ਬਖਸ਼ ਦਿੰਦਾ। ਗੁਰ ਮਿਲ ਜੀਤਾ ਹਰ ਹਰ ਕੀਤਾ, ਟੁੱਟੀ ਭੀਤਾ ਭਰਮ ਗੜਾ। ਭਰਮ ਦਾ ਜਿਹੜਾ ਗੜ ਹੈ ਨਾ, ਕਿਲਾ, ਇਹਨੂੰ ਪਿਆਰੋ ਮਹਾਰਾਜ ਜੀ ਭੰਨ ਸਕਦੇ ਹਨ। ਪਾਇਆ ਖਜ਼ਾਨਾ ਬਹੁਤ ਨਿਧਾਨਾ, ਸਾਨਥ ਮੇਰੀ ਆਪ ਖੜਾ। ਮਹਾਰਾਜ ਜੀ ਕਹਿੰਦੇ ਮੇਰੇ ਸਾਥ ਤਾਂ ਉਹ ਪਰਮੇਸ਼ਰ ਖੁਦ ਖੜਾ ਹੈ, ਗੁਰਸਿੱਖਾਂ ਦੇ ਭਗਤਾਂ ਦੇ ਉਹ ਨਾਲ ਖੜਦਾ। ਇੱਥੇ ਅਨੇਕਾਂ ਹੀ ਉਦਾਹਰਨਾਂ ਸਾਹਮਣੇ ਆ ਜਾਂਦੀਆਂ ਸਾਖੀਆਂ। ਧਰੂ ਨੂੰ ਬਚਾਇਆ, ਉੱਥੇ ਪ੍ਰਹਿਲਾਦ ਨੂੰ ਬਚਾਇਆ, ਹਰਨਾਕਸ਼ ਨੂੰ ਮਾਰਿਆ। ਜੇ ਗਿਣਤੀ ਤੋਂ ਪਰਾਂ ਕਥਾ ਸਾਹਮਣੇ ਆ ਜਾਂਦੀਆਂ ਹਨ। ਇੱਥੇ ਮਹਾਰਾਜ ਜੀ ਕਹਿੰਦੇ ਉਹ ਗੁਰਸਿੱਖਾਂ ਦੇ ਭਾਈ ਨਾਲ ਖੜਾ। ਸੋਈ ਸੋ ਗਿਆਨਾ ਸੋ ਪ੍ਰਧਾਨਾ, ਸੋ ਪ੍ਰਭ ਆਪਣਾ ਕੀਤਾ।
ਤੇ ਮਹਾਰਾਜ ਜੀ ਕਹਿੰਦੇ ਜੋ ਕੁਛ ਕਰਦਾ ਪਰ ਕਰਦਾ ਉਹ ਪਰਮੇਸ਼ਰ ਹੈ। ਸੋਈ ਸੋ ਗਿਆਨਾ ਸੋ ਪ੍ਰਧਾਨਾ ਸੋ ਪ੍ਰਭ ਆਪਣਾ ਕੀਤਾ। ਉਹੀ ਸੂਝਵਾਨ ਹੈ, ਗਿਆਨੀ ਹੈ, ਉਹੀ ਪ੍ਰਧਾਨ ਹੈ, ਉਹਦਾ ਕੀਤਾ ਹੋਇਆ ਸਭ ਕੁਝ ਜਗਤ ਵਿੱਚ ਹੁੰਦਾ। ਕਹੋ ਨਾਨਕ ਜਾਂ ਵੱਲ ਸੁਆਮੀ ਤਾਂ ਸਰਸੇ ਭਾਈ ਮੀਤਾ। ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਫਿਰ ਬਚਨ ਕਰਦੇ ਨੇ, ਕਹੋ ਨਾਨਕ ਮੈਂ ਨਾਨਕ ਦਾਸ ਜਾਂ ਵੱਲ ਸੁਆਮੀ। ਕਹਿੰਦੇ ਜਿਨ੍ਹਾਂ ਵੱਲ ਸੁਆਮੀ ਹੈ, ਪਿਆਰਾ ਪਰਮੇਸ਼ਰ ਹੈ, ਤਾਂ ਸਰਸੇ ਭਾਈ ਮੀਤਾ। ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਖੁਸ਼ੀ ਦੇ ਘਰ ਵਿੱਚ ਆ ਜਾਂਦੇ ਨੇ। ਕਹਿੰਦੇ ਉਹ ਸਾਡੇ ਮਿੱਤਰ ਹਨ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਉਹਦਾ ਵਾਸ ਹੋ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਸਰਸੇ ਤੋਂ ਭਾਵ ਹੁੰਦਾ ਖੁਸ਼ੀ ਖੇੜਾ, ਖੁਸ਼ੀ ਦੇ ਘਰ ਵਿੱਚ ਉਹ ਸਦਾ ਹੀ ਉਹਨਾਂ ਦੇ ਹਿਰਦਿਆਂ ਵਿੱਚ ਜਿਨ੍ਹਾਂ ਦੇ ਵਸ ਜਾਂਦਾ, ਖੁਸ਼ੀ ਖੇੜੇ ਵਿੱਚ ਜੀਂਦੇ ਹਨ। ਉਹ ਸਦਾ ਹੀ ਦੁੱਖ ਤੋਂ ਨਿਰਲੇਪ, ਸੁੱਖਾਂ ਤੋਂ ਨਿਰਲੇਪ ਉੱਠ ਜਾਂਦੇ ਹਨ। ਦੁੱਖ ਸੁੱਖ ਵਿੱਚ ਉਹਨਾਂ ਦੇ ਚਿਹਰੇ ਤੇ ਖੁਸ਼ੀ ਰਹਿੰਦੀ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਮਹਾਰਾਜ ਜੀ ਦੇ ਬਚਨਾਂ ਦੀ ਆਖਿਆ। ਅੱਜ ਦੇ ਇੰਨੇ ਕੁ ਹਾਜ਼ਰੀਆਂ ਪ੍ਰਵਾਨ ਕਰਿਓ, ਉੱਥੇ ਸ਼ਬਦ ਦੇ ਸੰਤ ਸੰਪੂਰਨ ਹੁੰਦਾ ਹੈ। ਮਹਾਰਾਜ ਜੀ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।